ਇਹ ਅਣ ਐਲਾਨੀ ਜਿਹੜੀ ਐਮਰਜੈਂਸੀ ਆ ਪੰਜਾਬ ਦੇ ਵਿੱਚ ਭਗਵੰਤ ਮਾਨ ਵੱਲੋਂ ਤੇ ਉਹਦੀ ਟੀਮ ਵੱਲੋਂ ਲਾਈ ਗਈ, ਨੂੰ ਮਿਲਣ ਪਹੁੰਚਣਾ ਸੀਗਾ। ਸੋ ਰਸਤਿਆਂ ਦੇ ਵਿੱਚ ਬੜੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਲਾਉਣੀ, ਪ੍ਰਸ਼ਾਸਨ ਨੂੰ ਜਿਹੜਾ ਹੈਗਾ ਖੁੱਲ੍ਹਾ ਛੱਡ ਕੇ ਵੀ ਜਿਹੜਾ ਹੈਗਾ ਅਕਾਲੀ ਵਰਕਰਾਂ ਦੇ ਉੱਤੇ ਜਿਹੜੀ ਧੱਕੇਸ਼ਾਹੀ ਕਰਨੀ।
ਜਿੱਦਣ ਇਹਨਾਂ ਨੇ ਧਿਆਨ ਦੇਣਾ ਉਦੋਂ ਤਾਂ ਇਹ ਧਿਆਨ ਨਹੀਂ ਦੇ ਰਹੇ। ਤੀਜੇ ਕੁ ਦਿਨ ਕਰੋੜ ਦਸ ਕਰੋੜ ਦਾ ਲੈ ਲਿਆ ਜੀ, ਪੰਜ ਸੌ ਕਰੋੜ ਦਾ ਲੋਨ ਲੈ ਲਿਆ ਜੀ, ਕਰਜ਼ਾ ਹੀ ਚੱਕੀ ਜਾਂਦੇ। ਮੈਨੂੰ ਤਾਂ
ਜਿਹੜਾ ਹੈਗਾ ਉਹ ਹੱਕ ਹੈਗਾ, ਪਰ ਪੰਜਾਬ ਸਰਕਾਰ ਆ ਜਦੋਂ ਤੋਂ ਵੀ ਆਈ ਆ, ਇਹ ਹਮੇਸ਼ਾ ਹੀ ਜਿਹੜੇ ਲੋਕ ਪੰਜਾਬ ਪੱਖੀ ਜਾਂ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਾਂ ਮੁੱਦਿਆਂ ਦੇ ਪ੍ਰਤੀ ਜਿਹੜੀ ਹੈਗੀ ਆ ਉਹ ਆਵਾਜ਼ ਚੱਕਦੇ ਆ ਤੇ ਉਹਨੂੰ ਆਵਾਜ਼ ਨੂੰ ਦਬਾਉਣ। ਕਿਸਾਨਾਂ ਦੇ ਸਿਰ ਦੇ ਉੱਤੇ ਤੁਸੀਂ ਸਰਕਾਰ ਬਣਾਈ ਹੋਵੇ ਤੇ ਤੁਸੀਂ ਉਹਨਾਂ ਦੀਆਂ ਚਾਹ ਪੱਤੀਆਂ ਤੇ ਸਿਲੰਡਰ ਵੀ ਚੱਕ ਕੇ ਲੈ ਜਾਓ, ਮੈਂ ਨਾ ਵੀ ਇਹ ਕੋਈ ਬਾਹਲੀ ਬਹਾਦਰੀ ਵਾਲੀ ਗੱਲ ਨਹੀਂ ਕੀਤੀ। ਕੋਈ ਵੀ ਬੰਦਾ ਜਿਹੜਾ ਵੀ ਆਵਾਜ਼ ਚੁੱਕਦਾ, ਲੋਕਾਂ ਦੀ ਆਵਾਜ਼ ਚੁੱਕਦਾ, ਪੰਜਾਬ ਦੇ ਮੁੱਦੇ ਚੁੱਕਦਾ, ਤੇ ਸਭ ਤੋਂ ਵੱਡੀਆਂ ਚੀਜ਼ਾਂ ਜਿਹੜੀਆਂ ਬਿਕਰਮਜੀਤ ਮਜੀਠੀਆ ਜੀ ਨੇ ਇਹਨਾਂ ਦੀਆਂ ਕਾਲੀਆਂ, ਨੀਲੀਆਂ, ਹਰੀਆਂ, ਪੀਲੀਆਂ ਜੋ ਫਿਲਮਾਂ ਸੀ ਉਹ ਲਿਆ ਕੇ ਲੋਕਾਂ ਦੇ ਸਾਹਮਣੇ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਰੱਖੀਆਂ।
ਤੁਸੀਂ ਇਹ ਦੱਸੋ, ਉਹ ਰਾਜੇ ਮਹਾਰਾਜੇ ਘਰੋਂ ਆ, ਜੱਦੀ ਸਰਦਾਰ ਆ ਉਹ, ਇਹਨਾਂ ਕੋਲ ਕਿਹੜੀ ਗਿੱਦੜ ਸਿੰਘੀ ਆ ਗਈ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜੇ ਸਾਰੇ ਹੀ ਕਰੋੜਪਤੀ ਬਣ ਗਏ?
ਦੇਖੋ, ਇੱਕ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਦੇ ਵਿੱਚ ਬੈਠ ਕੇ ਇਦਾਂ ਦੇ ਝੂਠ ਬੋਲ ਰਿਹਾ, ਉਹ ਪਤਾ ਹੀ ਨਹੀਂ, ਆਪਾਂ ਨੂੰ ਪਤਾ ਹੀ ਹੈ ਵੀ ਕਿਵੇਂ ਸਿਸਟਮ ਚੱਲ ਰਿਹਾ।
ਪਿਛਲੇ ਦਿਨੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ BikramSinghMajithia ਦੀ ਅੱਜ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਸੀ, ਪਰ ਪੇਸ਼ੀ ਤੋਂ ਪਹਿਲਾਂ ਹੀ ਅ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਡਿਟੇਨ ਕੀਤੇ ਗਏ ਆ। ਫਰੀਦਕੋਟ ਦੇ ਵਿੱਚ ਵੀ ਕਈ ਵਰਕਰ ਡਿਟੇਨ ਕੀਤੇ ਗਏ। ਸਾਡੇ ਨਾਲ ਅ, ਫਰੀਦਕੋਟ ਤੋਂ ਅਕਾਲੀ ਦਲ ਦੇ ਆਗੂ ਮੌਜੂਦ ਨੇ ਅਮਨ ਵੜਿੰਗ ਜੀ। ਅ, ਕਿਵੇਂ ਦੇਖਦੇ ਹੋ ਜਿਹੜੀ ਸਰਕਾਰ ਦੀ ਕਾਰਵਾਈ ਆ? ਅੱਜ ਉੱਥੇ ਤੁਸੀਂ ਮਿਲਣ ਪਹੁੰਚਣਾ ਸੀ ਪਰ ਤੁਹਾਡੇ ਸਾਥੀਆਂ ਨੂੰ ਪਹਿਲਾਂ ਹੀ ਡਿਟੇਨ ਕਰ ਲਿਆ।
ਦੇਖੋ, ਇਹ ਅਣ ਐਲਾਨੀ ਜਿਹੜੀ ਐਮਰਜੈਂਸੀ ਆ ਪੰਜਾਬ ਦੇ ਵਿੱਚ ਭਗਵੰਤ ਮਾਨ ਵੱਲੋਂ ਤੇ ਉਹਦੀ ਟੀਮ ਵੱਲੋਂ ਲਾਈ ਗਈ ਆ। ਅ ਸਾਡੇ ਜਿੰਨੇ ਵੀ ਵਰਕਰ ਅਹੁਦੇਦਾਰ ਸੀਗੇ, ਅੱਜ ਬਿਕਰਮ ਮਜੀਠੀਆ ਦੀ ਜਿਹੜੀ ਹੈਗੀ ਆ ਉਹ ਸੱਤ ਦਿਨ ਦੇ ਰਿਮਾਂਡ ਤੋਂ ਬਾਅਦ ਜਿਹੜੀ ਆ ਪੇਸ਼ੀ ਉੱਥੇ ਸੀਗੀ ਤੇ ਅੱਜ ਉੱਥੇ ਸਾਰਿਆਂ ਨੇ ਉਹਨਾਂ ਨੂੰ ਮਿਲਣ ਪਹੁੰਚਣਾ ਸੀਗਾ। ਸੋ ਰਸਤਿਆਂ ਦੇ ਵਿੱਚ ਬੜੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਲਾਉਣੀ, ਪ੍ਰਸ਼ਾਸਨ ਨੂੰ ਜਿਹੜਾ ਹੈਗਾ ਖੁੱਲ੍ਹਾ ਛੱਡ ਕੇ ਵੀ ਜਿਹੜਾ ਹੈਗਾ ਅਕਾਲੀ ਵਰਕਰਾਂ ਦੇ ਉੱਤੇ ਜਿਹੜੀ ਧੱਕੇਸ਼ਾਹੀ ਕਰਨੀ, ਇਹ ਸਰਕਾਰ ਦਾ ਜਿਹੜਾ ਇਹ ਕਦਮ ਆ, ਇਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਤੇ ਅੱਜ ਜਿਹੜਾ ਇਹ ਆਜ਼ਾਦ ਭਾਰਤ ਦਾ ਸੁਪਨਾ ਉਹਨੂੰ ਵੀ ਧੁੰਦਲਾ ਕਰ ਰਹੇ ਆ। ਹਰੇਕ ਬੰਦੇ ਨੂੰ ਆਪਣੀ ਆਵਾਜ਼ ਚੁੱਕਣ ਦਾ ਜਿਹੜਾ ਹੈਗਾ ਉਹ ਹੱਕ ਹੈਗਾ, ਪਰ ਪੰਜਾਬ ਸਰਕਾਰ ਆ ਜਦੋਂ ਤੋਂ ਵੀ ਆਈ ਆ, ਇਹ ਹਮੇਸ਼ਾ ਹੀ ਜਿਹੜੇ ਲੋਕ ਪੰਜਾਬ ਪੱਖੀ ਜਾਂ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਾਂ ਮੁੱਦਿਆਂ ਦੇ ਪ੍ਰਤੀ ਜਿਹੜੀ ਹੈਗੀ ਆ ਉਹ ਆਵਾਜ਼ ਚੱਕਦੇ ਆ ਤੇ ਉਹਨੂੰ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ।
ਕੀ ਲੱਗਦਾ ਪਿਛਲੇ ਸਮੇਂ ਦੇ ਵਿੱਚ ਜੇਕਰ ਕਿਸਾਨਾਂ ਨੇ ਆਵਾਜ਼ ਚੁੱਕਣੀ ਚਾਹੀ ਤਾਂ ਉਹਨਾਂ ਨੂੰ ਘਰਾਂ ਡਿਟੇਨ ਕਰਤਾ, ਜੇਕਰ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਤਾਂ ਉਹਨਾਂ ਨੂੰ ਘਰਾਂ ਡਿਟੇਨ ਕਰ ਦਿੱਤਾ ਜਾਂਦਾ ਹੈਗਾ?
ਦੇਖੋ, ਇਹ ਤੁਹਾਡੇ ਸਾਹਮਣੇ ਹੀ ਹੈ ਜਗਤਾਰ ਜੀ, ਪਿਛਲੇ ਦਿਨੀ ਜਿਹੜਾ ਹੈਗਾ ਕਿਸਾਨਾਂ ਦੀ ਪਿੱਠ ਦੇ ਵਿੱਚ ਵੀ ਛੁਰਾ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਨੇ। ਹਾਲਾਂਕਿ ਕਿਸਾਨਾਂ ਦੇ ਸਿਰ ਦੇ ਉੱਤੇ ਤੁਸੀਂ ਸਰਕਾਰ ਬਣਾਈ ਹੋਵੇ ਤੇ ਤੁਸੀਂ ਉਹਨਾਂ ਦੀਆਂ ਚਾਹ ਪੱਤੀਆਂ ਤੇ ਸਿਲੰਡਰ ਵੀ ਚੱਕ ਕੇ ਲੈ ਜਾਓ, ਮੈਂ ਨਾ ਵੀ ਇਹ ਕੋਈ ਬਾਹਲੀ ਬਹਾਦਰੀ ਵਾਲੀ ਗੱਲ ਨਹੀਂ ਕੀਤੀ। ਹਰੇਕ ਵਰਗ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਉਹ ਸਿਆਸੀ ਪਿੜ ਦੇ ਅੰਦਰ ਹੋਣ, ਚਾਹੇ ਉਹ ਆਮ ਲੋਕ ਹੋਣ ਜਿਹੜੇ ਆਵਾਜ਼ ਚੱਕਦੇ ਹੋਣ, ਚਾਹੇ ਉਹ ਤੁਹਾਡਾ ਪੱਤਰਕਾਰ ਭਾਈਚਾਰਾ। ਅੱਜ ਵੀ ਤੁਸੀਂ ਜੈਤੋ ਹਲਕੇ ਦੇ ਵਿੱਚ ਇੱਕ ਤੁਹਾਡੇ ਪੱਤਰਕਾਰ ਭਰਾ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਨਜਾਇਜ਼ ਪਰਚਾ ਦਰਜ ਕੀਤਾ ਗਿਆ, ਉਹਦੇ ਰੋਸ ਦੇ ਵਿੱਚ ਬਹੁਤ ਵੱਡਾ ਇਕੱਠ ਉੱਥੇ ਜਿਹੜਾ ਹੈਗਾ ਅੱਜ ਜੈਤੋ ਦੀਆਂ ਸੜਕਾਂ ਦੇ ਉੱਪਰ ਹੈਗਾ। ਇਸ ਤਰੀਕੇ ਨਾਲ ਕੋਈ ਵੀ ਬੰਦਾ ਜਿਹੜਾ ਵੀ ਆਵਾਜ਼ ਚੁੱਕਦਾ, ਲੋਕਾਂ ਦੀ ਆਵਾਜ਼ ਚੁੱਕਦਾ, ਪੰਜਾਬ ਦੇ ਮੁੱਦੇ ਚੁੱਕਦਾ, ਤੇ ਸਭ ਤੋਂ ਵੱਡੀਆਂ ਚੀਜ਼ਾਂ ਜਿਹੜੀਆਂ ਬਿਕਰਮਜੀਤ ਮਜੀਠੀਆ ਜੀ ਨੇ ਇਹਨਾਂ ਦੀਆਂ ਕਾਲੀਆਂ, ਨੀਲੀਆਂ, ਹਰੀਆਂ, ਪੀਲੀਆਂ ਜੋ ਫਿਲਮਾਂ ਸੀ ਉਹ ਲਿਆ ਕੇ ਲੋਕਾਂ ਦੇ ਸਾਹਮਣੇ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਰੱਖੀਆਂ। ਇਹ ਅੱਜ ਜਿਹੜਾ ਹੈਗਾ ਉਸ ਦੀ ਇਵਜ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਬਿਕਰਮ ਮਜੀਠੀਏ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਜੱਟ ਮੁੱਛਾਂ ਨੂੰ ਤਾ ਦੇ ਕੇ ਅੰਦਰ ਗਿਆ ਸੀ ਤੇ ਮੁੱਛਾਂ ਨੂੰ ਤਾ ਦੇ ਕੇ ਬਾਹਰ ਆਊਗਾ, ਇਹ ਤੁਹਾਡੇ ਸਾਹਮਣੇ।
ਉਹ ਜਿਵੇਂ ਕਿ ਸਰਕਾਰ ਕਹਿ ਰਹੀ ਹੈ ਕਿ ਹੁਣ ਪਹਿਲਾਂ ਕਹਿੰਦੇ ਸੀ ਕਾਰਵਾਈ ਨਹੀਂ ਕਰਦੇਗੇ, ਹੁਣ ਅਸੀਂ ਕਾਰਵਾਈ ਕਰ ਰਹੇ ਹਾਂ। ਕਿਤੇ ਨਾ ਕਿਤੇ ਜਿਵੇਂ ਪਹਿਲਾਂ ਕਈ ਜੁੜਿਆ ਜਾਂਦੇ ਸੀ ਕਿ ਨਸ਼ੇ ਦੇ ਮਾਮਲੇ ਨਾਲ ਸੰਬੰਧਿਤ ਨੇ, ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ।
ਦੇਖੋ ਜੀ, ਐਵੇਂ ਬਿਨਾਂ ਗੱਲ ਤੋਂ ਫੋਕੀਆਂ ਤੀਰ ਜੇ ਛੱਡੀ ਜਾਣੇ ਇਹ ਚੰਗੀਆਂ ਨਹੀਂ ਹੁੰਦੀਆਂ। ਪੰਜਾਬ ਦੇ ਲੋਕ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦੇ ਉੱਤੇ ਹਰੇਕ ਚੀਜ਼ ਹੈ ਜਿਹੜੀ ਤੁਹਾਡੇ ਸਾਹਮਣੇ ਆ ਰਹੀ ਆ। ਤੁਸੀਂ ਦੇਖੋ, ਨਸ਼ੇ ਦਾ ਪਰਚਾ ਹੋਇਆ, ਉਹਦੇ 'ਚ ਨਸ਼ਾ ਹੈ ਨਹੀਂ, ਤੇ ਆਮਦਨ ਤੋਂ ਵੱਧ ਪਰਚਾ ਜਿਹੜਾ ਦਰਜ ਕੀਤਾ ਗਿਆ, ਉਹਦੇ 'ਚ ਵੀ ਇਹਨਾਂ ਨੂੰ ਕੁਝ ਨਹੀਂ ਲੱਭਿਆ, ਉਹਦੇ 'ਚ ਇੱਕ ਰੁਪਈਆ ਘਰੋਂ ਨਹੀਂ ਜਿਹੜਾ ਹੈਗਾ। ਐਵੇਂ ਡੀਂਗਾ ਮਾਰੀ ਗਏ। ਔਰ ਟਮਾਟਰ ਮੰਤਰੀ ਹੈ ਜਿਹੜਾ ਇਹਨਾਂ ਦਾ ਵੀ ਉਨੱਤੀ ਮੋਬਾਈਲ ਫੜੇ ਆ ਜੀ ਅਸੀਂ ਭਗਵੰਤ ਮਾਨ। ਤੁਸੀਂ ਦੇਖੋ, ਇੱਕ ਸੂਬੇ ਦਾ ਮੁੱਖ ਮੰਤਰੀ ਜਿਹੜਾ ਪ੍ਰੈਸ ਕਾਨਫਰੰਸ ਕਰ ਰਿਹਾ ਤੇ ਬੜੇ ਕੌਨਫੀਡੈਂਸ ਦੇ ਵਿੱਚ ਉਹ ਬੋਲ ਰਿਹਾ ਵੀ ਅਸੀਂ ਉਨੱਤੀ ਮੋਬਾਈਲ, ਵਾਰ-ਵਾਰ ਰਿਪੀਟ ਹੋ ਰਹੀ ਉਹ ਚੀਜ਼, ਉਨੱਤੀ ਮੋਬਾਈਲ ਜਿਹੜੇ ਹੈਗੇ ਆ ਮਿਲੇ ਜੀ, ਉਨੱਤੀ ਮੋਬਾਈਲ ਮਿਲੇ ਜੀ, ਸਾਢੇ ਚਾਰ ਸੌ ਕਰੋੜ ਦਾ ਲੈਣ ਦੇਣ ਹੋਇਆ ਜੀ। ਇਹਨਾਂ ਦੀ ਪੁਲਿਸ ਦੀ ਜਿਹੜੀ ਜਾਮਾ ਤਲਾਸ਼ੀ ਜਾਂ ਜਿਹੜੀ ਉਹ ਪਾਉਂਦੇ ਆ ਇਹ, ਉਹਦੇ ਵਿੱਚ ਉਹਨਾਂ ਦੀ ਬਾਏ ਲਿਖਤ ਬਾਏ ਲਿਖਤ ਜਿਹੜੀ ਆ ਇੱਕ ਵੀ ਮੋਬਾਈਲ ਫੋਨ ਨਹੀਂ ਫੜਿਆ ਗਿਆ, ਇੱਕ ਵੀ ਮੋਬਾਈਲ ਫੋਨ ਨਹੀਂ ਮਿਲਿਆ। ਸਾਢੇ ਚਾਰ ਸੌ ਕਰੋੜ ਰੁਪਏ ਦੀ ਜਿਹੜੀ ਗੱਲ ਕਰਦੇ ਆ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹ ਇੱਕ ਸੌ ਕੁਛ ਕਰੋੜ ਦੀ ਆ।
ਇਹ ਆਪਸ ਵਿੱਚ ਦੀ ਦੇਖੋ, ਇੱਕ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਦੇ ਵਿੱਚ ਬੈਠ ਕੇ ਇਦਾਂ ਦੇ ਝੂਠ ਬੋਲ ਰਿਹਾ, ਉਹ ਪਤਾ ਹੀ ਨਹੀਂ, ਆਪਾਂ ਨੂੰ ਪਤਾ ਹੀ ਹੈ ਵੀ ਕਿਵੇਂ ਸਿਸਟਮ ਚੱਲ ਰਿਹਾ। ਇਹ ਸਿਰਫ ਤੇ ਸਿਰਫ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ, ਇਹ ਇਹਨਾਂ ਦੀ ਈਗੋ ਹਰਟ ਹੋਈ ਆ, ਕਿਉਂਕਿ ਇਹਨਾਂ ਦਾ ਜਿਹੜਾ ਆਕਾ ਅਰਵਿੰਦ ਕੇਜਰੀਵਾਲ, ਉਹਨੂੰ ਮਜੀਠੇ ਮੂਹਰੇ ਗੋਡੇ ਲਾਉਣੇ ਪਏ ਸੀ। ਇਹ ਸਿਰਫ ਉਸ ਚੀਜ਼ ਦੀ ਕਿੜ ਕੱਢ ਰਹੇ।
ਡਾਕਟਰ ਜੀ, ਅ, ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰੀ ਕਾਰਵਾਈ ਨੂੰ? ਕਿਉਂਕਿ ਤੁਸੀਂ ਵੀ ਅਕਸਰ ਕਈ ਚੀਜ਼ਾਂ ਨੂੰ ਲੈ ਕੇ ਸਵਾਲ ਖੜ੍ਹੇ ਕਰਦੇ ਰਹਿੰਦੇ ਹੋ। ਅੱਜ ਜੋ ਕਾਰਵਾਈ ਹੋਈ ਹੈ ਜਾਂ ਤੁਹਾਨੂੰ ਉੱਥੇ ਨਹੀਂ ਜਾਣ ਦਿੱਤਾ, ਇਹ ਚੀਜ਼ ਨੂੰ ਕਿਵੇਂ ਦੇਖਦੇ
ਯਾਰ ਸਾਡਾ ਹੱਕ ਬਣਦਾ, ਆਪਦੇ ਲੀਡਰ ਨੂੰ ਅਸੀਂ ਮਿਲਣ ਵੀ ਨਹੀਂ ਜਾ ਸਕਦੇ, ਇਹ ਤਾਂ ਸ਼ਰੇਆਮ ਧੱਕਾ ਹੈ। ਜਿੱਦਣ ਇਹਨਾਂ ਨੇ ਧਿਆਨ ਦੇਣਾ ਉਦੋਂ ਤਾਂ ਇਹ ਧਿਆਨ ਨਹੀਂ ਦੇ ਰਹੇ। ਤੀਜੇ ਕੁ ਦਿਨ ਕਰੋੜ ਦਸ ਕਰੋੜ ਦਾ ਲੈ ਲਿਆ ਜੀ, ਪੰਜ ਸੌ ਕਰੋੜ ਦਾ ਲੋਨ ਲੈ ਲਿਆ ਜੀ, ਕਰਜ਼ਾ ਹੀ ਚੱਕੀ ਜਾਂਦੇ। ਮੇਰੇ ਹਿਸਾਬ ਨਾਲ ਇਹਨਾਂ ਨੇ ਘੱਟੋ ਘੱਟ ਪੰਦਰਾਂ ਵਾਰੀ ਕਰਜ਼ਾ ਲੈ ਲਿਆ ਤੇ ਸੱਤਰ ਸਾਲਾਂ 'ਚ ਓਨਾ ਕਰਜ਼ਾ ਨਹੀਂ ਚੜ੍ਹਿਆ ਜਿੰਨਾ ਇਹਨਾਂ ਨੇ ਸਾਢੇ ਤਿੰਨਾਂ ਸਾਲਾਂ 'ਚ ਚੜ੍ਹਾਤਾ। ਤੇ ਸਾਡਾ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਆਪਣੀ ਕਮੇਟੀ 'ਚ ਇੱਕ ਸਿੰਗਲ ਪੈਸਾ ਨਹੀਂ ਆਇਆ ਹੈਗਾ। ਜੇ ਕੋਈ ਦੋ ਚਾਰ ਰੁਪਈਏ ਲੱਗੇ ਆ ਤੇ ਉਹ ਨਰੇਗਾ ਦੇ ਤਹਿਤ ਜਿਹੜਾ ਸੈਂਟਰ ਦਾ ਪੈਸਾ, ਉਹ ਪੈਸੇ ਲੱਗੇ ਆ, ਇੱਕ ਨਿੱਕਾ ਪੈਸਾ ਨਹੀਂ ਲਾਇਆ ਇਹਨਾਂ ਨੇ ਸਾਢੇ ਤਿੰਨ ਦੇ ਸਾਲ ਦੇ ਵਿੱਚ, ਤੇ ਕਰਜ਼ਾ ਇਹ ਲੈ ਕੇ ਇਹਨਾਂ ਨੇ ਡੋਬਤਾ ਪੰਜਾਬ। ਤੁਸੀਂ ਕੱਲ੍ਹ ਮੈਂ ਵੇਖੀ ਸਟੇਟਮੈਂਟ ਪਾਈ ਹੋਈ ਸੀ ਕਿਸੇ ਨੇ ਸੋਸ਼ਲ ਮੀਡੀਆ ਤੇ, ਪੰਦਰਾਂ ਵੀਹ ਦਿਨ ਮਹੀਨੇ ਬਾਅਦ ਹਜ਼ਾਰ ਕਰੋੜ, ਪੰਦਰਾਂ ਸੌ ਕਰੋੜ, ਹਜ਼ਾਰ ਕਰੋੜ, ਪੰਦਰਾਂ ਸੌ ਕਰੋੜ ਕਰਜ਼ਾ ਲੈ ਕੇ ਇਹਨਾਂ ਨੇ ਜਮਾਂ ਪੰਜਾਬ ਦੀ ਜਖੜਾਂ ਵੱਢਤੀ ਇਹਨਾਂ ਨੇ।
ਹੋ? ਵੇਖਿਆ ਕਿ ਇਸ ਮਾਮਲੇ ਦੇ ਉੱਪਰ ਜਿੰਨੇ ਵੀ ਇਹਨਾਂ ਦੇ ਅ, ਵਿਧਾਇਕ ਨੇ ਜਾਂ ਕੈਬਨਿਟ ਮੰਤਰੀ ਨੇ, ਕਿਤੇ ਨਾ ਕਿਤੇ ਇਸ- ਉਹ ਸਾਰੇ ਮੀਡੀਆ ਦੇ ਵਿੱਚ ਇਹ ਚੀਜ਼ ਸ਼ੋਅ ਕਰ ਰਹੇ ਨੇ ਕਿ ਇਹ ਮਜੀਠੀਆ ਤੇ ਅਸੀਂ ਕਾਰਵਾਈ ਕਰ ਦਿੱਤੀ ਹੈ। ਕੀ ਲੱਗਦਾ ਨਹੀਂ ਕਿ ਵਾਕਈ ਡਰਾਮੇ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ?
ਇਹ ਵਾਕਈ ਡਰਾਮੇ ਆ। ਤੁਸੀਂ ਇਹ ਦੱਸੋ, ਉਹ ਰਾਜੇ ਮਹਾਰਾਜੇ ਘਰੋਂ ਆ, ਜੱਦੀ ਸਰਦਾਰ ਆ ਉਹ, ਇਹਨਾਂ ਕੋਲ ਕਿਹੜੀ ਗਿੱਦੜ ਸਿੰਘੀ ਆ ਗਈ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜੇ ਸਾਰੇ ਹੀ ਕਰੋੜਪਤੀ ਬਣ ਗਏ? ਦੱਸਣ ਦਾ ਹੱਕ ਤਾਂ ਇਹਨਾਂ ਦਾ ਵੀ ਬਣਦਾ ਨਾ। ਆਮ ਘਰਾਂ ਦੇ ਮੁੰਡੇ ਆਪ ਕਹਿੰਦੇ ਸੀ ਸਾਡੇ ਆਮ ਘਰਾਂ ਦੇ ਮੁੰਡੇ ਆ, ਉਹ ਉੱਗੋ ਵਾਲਾ ਨੌ ਦਸ ਕਿੱਲੇ 'ਚ ਕੋਠੀ ਪਾਈ ਜਾਂਦਾ ਆ, ਜਲਾਲਾਬਾਦ ਵਾਲਾ ਗੋਲਡੀ ਹੈਂ ਇਹ ਕੋਠੀ ਪਾਈ ਜਾਂਦਾ। ਜਦੋਂ ਦੀ ਸਰਕਾਰ ਬਣੀ ਉਦੋਂ ਦੀ ਸ਼ੁਰੂ ਹੋਈਆਂ ਇਹਨਾਂ ਦੀਆਂ ਕੋਠੀਆਂ, ਹਜੇ ਤੱਕ ਪੂਰੀਆਂ ਨਹੀਂ ਹੋਈਆਂ। ਇਹਨਾਂ ਕੋਲ ਕਿਹੜੀ ਗਿੱਦੜ ਸਿੰਘੀ ਆ ਜਿਹੜੀ ਇਹ ਸਾਢੇ ਤਿੰਨ ਸਾਲਾਂ 'ਚ ਕਰੋੜਪਤੀ ਬਣ ਗਏ? ਦੱਸਣ ਇਹ ਲੋਕਾਂ ਨੂੰ। ਉਹ ਤਾਂ ਫਿਰ ਵੀ ਜੱਦੀ ਸਰਦਾਰ ਆ, ਉਹ ਪੰਜ ਸੌ ਚਾਲੀ ਕਰੋੜ ਦਾ ਵੀ ਹਿਸਾਬ ਦੇ ਦੂਗਾ। ਜੇ ਪੰਜ ਸੌ ਹੈ ਨਹੀਂ ਪੰਜ ਸੌ ਚਾਲੀ ਜੇ ਕਹਿੰਦੇ ਉਹਦਾ ਵੀ ਹਿਸਾਬ ਦੇ ਦੂਗਾ, ਪਰ ਜਿੱਦਣ ਇਹਨਾਂ ਦੀ ਵਾਰੀ ਇਹਨਾਂ ਤੋਂ ਹਿਸਾਬ ਨਹੀਂ ਦਿੱਤਾ ਜਾਣਾਗਾ।
ਸੋ ਲਗਾਤਾਰ ਅ, ਅੱਜ ਜਿਹੜੀ ਹੈਗੀ ਆ ਸਵਾਲ ਖੜੇ ਹੋ ਰਹੇ ਸਰਕਾਰ ਤੇ ਜਦੋਂ ਦੀ BikramSinghMajithia ਦੀ ਅ, ਗ੍ਰਿਫਤਾਰੀ ਹੋਈ ਹੈ, ਪਰ ਅੱਜ ਜਿਹੜੇ ਵਰਕਰਾਂ ਨੂੰ ਡਿਟੇਨ ਕੀਤਾ ਗਿਆ ਇਸ ਨੂੰ ਲੈ ਕੇ ਰੋਸ ਹੋਰ ਅਕਾਲੀ ਦਲ ਦੇ ਵਿੱਚ ਵਧਿਆ ਜਾ ਰਿਹਾ, ਕਿਉਂਕਿ ਅ, ਸਰਕਾਰ ਜੋ ਹੈਗੀ ਆਪਣੀ ਨਿੱਜੀ ਕੀੜਾ ਕਿਤੇ ਨਾ ਕਿਤੇ ਹੁਣ ਕੱਢ ਰਹੀ ਹੈ, ਜਿਸ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਇਸ ਕੇਸ ਦੇ ਵਿੱਚ ਕਹਿਣਾ ਦਾ ਕਹਿਣਾ ਹੈ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਹੈਗਾ।